ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ। ਤੇ ਅੱਜ ਆਪਾਂ ਚੱਲੇ ਸੀਗੇ ਵੀਰੇ ਜਿੱਧਰਲੀ ਸਾਈਡ ਆਇਆ ਪਾਣੀ, ਦੁੱਲੇ ਵਾਲ। ਕਿਹੜਾ ਪਿੰਡ ਆ?
ਫੱਤੇਵਾਲ।
ਫੱਤੇਵਾਲ ਪਿੰਡ। ਚਲੋ ਆਪਾਂ ਨੂੰ ਪਤਾ ਤਾਂ ਨਹੀਂ ਹੈ ਕਿੱਥੇ ਕਾ ਉਹ ਪਿੰਡ। ਤੇ ਇਸ ਟਾਈਮ ਅਸੀਂ ਪਹੁੰਚ ਗਏ ਆ ਮਖੂ। ਮਖੂ ਲੱਗਿਆ ਫਾਟਕ। ਤੇ ਬਾਕੀ ਵੀਰੇ ਜਾ ਕੇ ਪਹਿਲਾਂ ਪਤਾ ਕਰਦੇ, ਪਹਿਲਾਂ ਹੀ ਅੱਜ ਆਉਣ ਲੱਗੇ ਲੈ ਕੇ ਟਰੈਕਟਰ ਟਰਾਲੀਆਂ ਪੱਠੇ ਤੇ ਤੂੜੀ ਲੈ ਕੇ। ਫਿਰ ਇਹ ਕਿਹਾ ਚਲੋ ਦੇਖ ਆਈਏ ਪਹਿਲਾਂ ਕਿੱਧਰ ਕਿਹੜੀ ਚੀਜ਼ ਦੀ ਲੋੜ ਆ ਨਾ, ਵੀ ਜ਼ਿਆਦਾ ਕਿੱਧਰ ਚੀਜ਼ ਦੀ ਜ਼ਰੂਰਤ ਆ।
ਹਾਂ, ਜ਼ਿਆਦਾ ਜ਼ਰੂਰਤ
ਸਾਨੂੰ ਕਈਆਂ ਬੰਦਿਆਂ ਨੇ ਕਿਹਾ ਵੀ ਇੱਧਰ ਸੁਲਤਾਨਪੁਰ ਲੈ ਜਾਂਦੇ ਆ ਬਈ, ਜਿੱਥੇ ਦਾ ਪਾਣੀ ਬਾਹਲਾ ਆ ਉੱਥੇ ਤੱਕ ਲੋਕਾਂ ਨੂੰ ਪਹੁੰਚਣ ਨਹੀਂ ਦਿੰਦੇ। ਰਾਹ 'ਚ ਜਿੰਨਾ ਤੱਕ ਪਾਣੀ ਹਜੇ ਨਹੀਂ ਆਇਆ, ਉਹ ਰਾਹ 'ਚ ਹੀ ਲਵਾਈ ਜਾਂਦੇ ਆ। ਤੇ ਅਸੀਂ ਤਾਂ ਕਰਕੇ ਹੀ ਆਏ ਹਾਂ ਹੁਣ ਸਾਰਿਆਂ ਨੇ ਪਹਿਲਾਂ ਵੇਖਣ ਵੀ ਪਾਣੀ ਕਿੱਧਰ ਆਇਆ ਕਿੱਧਰ ਨਹੀਂ। ਫਿਰ ਇਹ ਵੇਖ ਕੇ ਜਾਵਾਂਗੇ ਅੱਜ ਤੇ ਫਿਰ ਅਸੀਂ ਸਵੇਰੇ ਆਵਾਂਗੇ ਬਈ। ਜੇ ਤਾਂ ਜਿੱਧਰ ਲੋੜ ਹੋਈ ਤੇ ਜੇ ਉਹਨੇ ਕਿਹਾ ਹਜੇ ਰਹਿਣ ਦਿਓ, ਫਿਰ ਅਸੀਂ ਰੁਕ ਕੇ ਆਵਾਂਗੇ। ਜੇ ਉਹਨੇ ਕਿਹਾ ਬਈ ਇੱਧਰ ਪੱਠਿਆਂ ਦੀ ਲੋੜ ਆ ਜਾਂ ਤੂੜੀ ਦੀ ਲੋੜ ਆ, ਜਿਹੜੀ ਚੀਜ਼ ਦੀ ਲੋੜ ਹੋਈ ਬਸ ਤੁਹਾਨੂੰ ਦੱਸਾਂਗੇ ਭਰਾ।
ਤੇ ਜੇ ਉਹਨਾਂ ਨੇ ਕਿਹਾ ਪਾਣੀ
ਜੇ ਮਿੱਟੀ ਦੀ ਲੋੜ ਹੋਈ ਜਾਂ ਲੰਗਰ ਪ੍ਰਸ਼ਾਦੇ ਦੀ ਲੋੜ ਹੋਈ, ਪਾਣੀ ਦੀ ਲੋੜ ਹੋਈ, ਜਿਹੜੀ ਚੀਜ਼ ਦੀ ਲੋੜ ਹੋਈ ਵੀਰੇ ਉਹ ਸਮਾਨ ਲੈ ਕੇ ਆਵਾਂਗੇ। ਫਿਰ ਜਾ ਕੇ ਕਿਰਾਂ ਦੇਖਦੇ ਹਾਂ ਅੱਜ ਕੀ ਸਮਾਚਾਰ ਆ, ਕੀ ਆ, ਕਿਹੜੀ ਚੀਜ਼ ਦਾ ਚਾਹੀਦੀ ਆਪਾਂ ਨੂੰ। ਤੇ ਬਾਕੀ ਗੱਲਬਾਤ ਕਰਦੇ ਆਂ ਬਈ ਉੱਥੇ ਜਾ ਕੇ ਆਪਾਂ। ਲੈ ਬਈ ਹੁਣ ਹੋ ਗਿਆ ਚਾਹ ਦਾ ਟਾਈਮ ਆਹ ਢਾਬੇ ਤੇ, ਭਰਾਵਾਂ ਦਾ ਢਾਬਾ।
ਦੀ ਸੇਵਾ ਕਰਿਓ।
ਕਰਦੇ ਆ ਸੇਵਾ, ਪਹਿਲਾਂ ਆਪ ਤਾਂ ਚਾਹ ਚੂਹ ਪੀ ਲਈਏ, ਫੇਰ ਹੀ ਚੱਲਾਂਗੇ, ਫੇਰ ਹੀ ਸਰੂਰ ਸੂਰ ਵੱਜੂ। ਉਹ ਵੇਖ ਕਹੀ ਜਾਂਦਾ, ਉਹ ਗਿਆ ਜਵਾਨ।
ਉਹਦੀ ਵਾੜੀ ਆ ਬਾਈ ਤੂੰ।
ਤੇ ਚੱਲਦੇ ਚਾਹ ਚੂਹ ਪੀ ਕੇ ਬਣਾ ਕੇ
ਮੋਟਰਸਾਈਕਲਾਂ ਤੇ ਆਉਂਦੇ ਸੀ ਪਾਣੀ ਵੇਖਣ ਨਾ।
ਉਹ ਆਹੋ ਉਧਰ ਸੀ। ਅਨਮੋਲ ਨੇ ਵੀ ਬੰਨ੍ਹ ਲਿਆ। ਤੇ ਇਹ ਇੱਕ ਆ, ਤੂੰ ਕੀ ਖਾਣਾ? ਬਿਸਕੁਟ ਖਾਣਾ ਕਿ ਕੀ ਖਾਣਾ? ਤੈਨੂੰ ਤਾਂ ਉੱਥੇ ਹੀ ਛੱਡਿਆ ਹੋਣਾ ਪਾਣੀ 'ਚ ਹੀ, ਤੂੰ ਤਾਂ ਉੱਧਰ ਹੀ ਰਹੀ। ਤਾਂ ਲਓ ਬਈ, ਚਾਹ ਗਈ ਆ ਤੇ ਚੋਬਰ ਲੱਗ ਪਏ ਪੀਣ ਚਾਹ ਵੱਡੇ ਵੱਡੇ ਗਲਾਸ। ਇਹਦੀ ਰਹਿ ਕਹਿੰਦਾ ਵੱਡੇ ਗਲਾਸਾਂ ਵਾਲੇ ਕੋਲੇ ਰੁਕਣਾ। ਵਾਹਵਾ ਟਾਈਮ ਬਾਅਦ ਹੋ ਗਏ ਮੈਨੂੰ ਲੱਗਦਾ ਆਪਾਂ ਨਾ ਇੱਥੇ। 6 ਮਹੀਨੇ। ਚੋਬਰ ਪੀ ਜਾਂਦੇ ਚਾਹ। ਉਹ ਬੰਨ੍ਹ ਲਿਆ ਗਮਛਾ ਵੀ। ਕੱਚ ਐ ਲੱਗਦਾ ਓਏ ਟੇਬਲ ਤੇ ਕੱਪੜਾ ਮਾਰਨ ਵਾਲਾ ਵੀ ਨਾਲ ਹੀ ਬਹਿ ਗਿਆ। ਚਾਹ ਚੂਹ ਪੀ ਕੇ ਬਈ ਫਿਰ ਚੱਲਦੇ ਬੰਨ੍ਹ ਤੇ, ਤੁਹਾਨੂੰ ਦਿਖਾਉਂਦੇ ਕੀ ਮਾਹੌਲ ਚਾਲ ਆ, ਪਾਣੀ ਦਾ ਕੀ ਹਿਸਾਬ ਕਿਤਾਬ ਆ। ਫੇਰ ਆਪਾਂ ਦੇਖਦੇ ਬਈ ਕਿੱਥੇ ਕਿਹੜੀ ਚੀਜ਼ ਦੀ ਲੋੜ ਆ, ਫਿਰ ਆਪਾਂ ਉਹੀ ਚੀਜ਼ ਲੈ ਕੇ ਆਵਾਂਗੇ ਬਈ। ਪੱਠਿਆਂ ਦੀ ਲੋੜ ਹੋਈ ਪੱਠੇ ਲਿਆਵਾਂ, ਤੂੜੀ ਦੀ ਲੋੜ ਤੂੜੀ, ਲੰਗਰ ਪ੍ਰਸ਼ਾਦੇ ਦੀ ਲੋੜ ਹੋਈ ਲੰਗਰ ਪ੍ਰਸ਼ਾਦਾ, ਪਾਣੀ ਦੀ ਲੋੜ ਪਾਣੀ ਦੀ, ਜੇ ਮਿੱਟੀ ਦੀ ਲੋੜ ਹੋਈ ਤਾਂ ਮਿੱਟੀ ਲਿਆਵਾਂਗੇ ਬਈ। ਬਾਕੀ ਗੱਲ ਪਤਾ ਤਾਂ ਉੱਥੇ ਜਾ ਕੇ ਹੀ ਲੱਗੂਗਾ। ਹਾਂਜੀ, ਆਹ ਦੇਖ ਲਓ ਬਈ ਕਿੰਨਾ ਪਾਣੀ ਆਇਆ ਹੋਇਆ ਇੱਥੇ। ਬਹੁਤ ਬੁਰਾ ਹਾਲ ਆ ਵੀਰੇ ਪਾਣੀ ਦਾ, ਵੇਖ ਚਾਰੇ ਪਾਸੇ ਪਾਣੀ ਹੀ ਪਾਣੀ ਆ। ਕਿੰਨਾ ਪਾਣੀ ਤੇਜ਼ ਜਾਂਦਾ, ਉਹ ਦੇਖ ਓਏ, ਆਹ ਦੇਖ ਲਓ ਬਈ। ਤੇ ਅਜੇ ਆਪਾਂ ਗਾਂਹ ਜਾਣਾ ਵਾ, ਦੇਖਦੇ ਆਂ ਬਈ ਕਿੱਥੇ ਕਿਹੜੀ ਚੀਜ਼ ਦੀ ਲੋੜ ਆ, ਫਿਰ ਉੱਥੇ ਉਹ ਸਮਾਨ ਪਹੁੰਚਾਵਾਂਗੇ। ਤੇ ਆਹ ਦੇਖੋ ਬਈ ਕੀ ਹਿਸਾਬ ਕਿਤਾਬ, ਕਿੰਨਾ ਪਾਣੀ ਆ ਯਾਰ, ਇੱਧਰ ਤਾਂ ਬੁਰਾ ਹਾਲ ਹੀ ਆ।
ਪਾਣੀ ਤੇਜ਼ ਹੀ ਬੜਾ ਇਹ ਤਾਂ ਯਾਰ। ਹਨਾ ਯਾਰ, ਪਾਣੀ ਤੇਜ਼ ਹੀ ਬੜਾ ਇਹ ਤਾਂ। ਹੈਂ?
ਆਉਂਦਾ ਨਾ ਪਾਣੀ।
ਉਹ ਪੁਲ ਦੇ ਨਾਲ ਦੀ ਆਉਂਦਾ ਪਾਣੀ। ਸਾਰਾ ਕੁਝ ਡੁਬੋਤਾ ਫਸਲਾਂ ਫੁਸਲਾਂ ਯਾਰ। ਦੇਖ ਲਓ ਬਈ ਕਿੰਨਾ ਪਾਣੀ। ਤੇ ਹੁਣ ਆਪਾਂ ਗਾਂਹ ਜਾਣਾ, ਗਾਂਹ ਦੇਖਦੇ ਆਂ ਬਾਈ ਕਿੱਥੇ ਕਿਹੜੀ ਚੀਜ਼ ਦੀ ਲੋੜ ਆ ਤੇ ਫਿਰ ਉੱਥੇ ਸਮਾਨ ਲੈ ਕੇ ਜਾਵਾਂਗੇ। ਇੱਥੇ ਤਾਂ ਬਾਹਲਾ ਪਾਣੀ ਆਇਆ ਹੋਇਆ ਬਾਈ ਬਣ ਕੇ। ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਯਾਰ, ਵੀ ਲੋਕੀ ਫਿਰ ਵੱਧ ਤੋਂ ਵੱਧ ਆਉਣ। ਵੀ ਅਸੀਂ ਜਾ ਕੇ ਦੇਖਦੇ ਆਂ ਕਿਹੜੀ ਚੀਜ਼ ਦੀ ਲੋੜ ਆ। ਜਿਹੜੀ ਜਿਹੜੀ ਚੀਜ਼ ਦੀ ਬਾਈ ਲੋੜ ਹੈ ਤੁਹਾਨੂੰ ਦੱਸਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਮੇਰਾ ਭਰਾ, ਤਾਂ ਕਿ ਹੁਣ ਲੱਗ ਜੂਗਾ ਪਤਾ ਕਿ ਆਪਣੇ ਨਾਲ ਕੌਣ ਖੜਦਾ ਆ ਕੇ ਬਈ। ਆਪਣਾ ਪੰਜਾਬ ਤਾਂ ਹਰ ਇੱਕ ਥਾਂ ਤੇ ਮੂਹਰੇ ਹੁੰਦਾ, ਮੋਢੇ ਨਾਲ ਮੋਢਾ ਜੋੜ ਕੇ, ਚਾਹੇ ਯੂਪੀ, ਚਾਹੇ ਹਰਿਆਣਾ, ਜਾਂ ਰਾਜਸਥਾਨ, ਜਾਂ ਕੋਈ ਵੀ। ਤੇ ਹੁਣ ਲੱਗ ਜੂ ਪਤਾ ਬਈ ਪੰਜਾਬ ਨਾਲ ਕੌਣ ਆ ਕੇ ਖੜਦਾ ਮੋਢੇ ਨਾਲ ਮੋਢਾ ਜੋੜ ਕੇ। ਅੱਜ ਪੰਜਾਬ ਤੇ ਮਾੜਾ ਟਾਈਮ ਆਇਆ ਹੋਇਆ ਤੇ ਅੱਜ ਲੱਗ ਜੂ ਪਤਾ ਪੰਜਾਬ ਨਾਲ ਕਿਹੜੀ ਕੰਟਰੀ ਆ ਕੇ ਖੜਦੀ ਆ ਮੋਢੇ ਨਾਲ ਮੋਢਾ ਜੋੜ ਕੇ। ਵੀਰੇ ਆਪਣੇ ਪੰਜਾਬੀ, ਪੰਜਾਬ ਹਰ ਇੱਕ ਥਾਂ ਤੇ ਮੂਹਰੇ ਹੁੰਦਾ ਜੇ ਕਿਸੇ ਪਾਸੇ ਮਾੜਾ ਟਾਈਮ ਆਉਂਦਾ। ਤੇ ਅੱਜ ਬਾਈ ਇੱਥੇ ਲੱਗ ਜੂ ਪਤਾ ਵੀ ਆਪਣੇ ਪੰਜਾਬ ਨਾਲ ਕੌਣ ਆਉਂਦਾ ਇੱਥੇ ਨਾਲ। ਇੱਥੇ ਆ ਜੀ ਵਾਹਵਾ ਮਸਲਾ ਪਾਣੀ ਦਾ।
ਇੱਥੇ ਮਸਲਾ ਕਹਿੰਦੇ ਬਾਹਲਾ ਵਧਿਆ ਪਿਆ ਕਹਿੰਦੇ।
ਬਾਕੀ ਗਾਂਹ ਜਾ ਕੇ ਵੇਖਦੇ ਆ ਕੀ ਗੱਲਬਾਤ ਆ।
ਬਾਕੀ ਦੇਖਦੇ ਆ, ਇੱਥੇ ਸਾਰੇ ਮਿਸ਼ਨ ਵਾਲੇ ਆਏ ਹੋਏ ਆ ਤੇ ਦੇਖਦੇ ਆ ਗੱਡੀਆਂ ਗੁੱਡੀਆਂ, ਇਕੱਠ ਕੁੱਠ ਵਾਹਵਾ ਇੱਥੇ।
ਸਹੀ ਗੱਲ ਆ।
ਬਾਹਲਾ ਵਧਿਆ ਪਿਆ ਇੱਥੇ ਮੇਰੇ ਹਿਸਾਬ ਨਾਲ। ਬਾਕੀ ਦੇਖਦੇ ਆ।
ਇੱਥੇ ਵੀ ਲਾਈ ਜਾਂਦੇ ਸਮਾਨ ਸਮੂਨ, ਆਪਾਂ ਗਾਂਹ ਜਾ ਕੇ ਆਉਂਦੇ ਆ ਹਨਾ।
ਗਾਂਹ ਜਾ ਆਉਣੇ ਆਪਾਂ, ਵੇਖ ਕੇ ਆਉਣੇ ਕਿਹੜੀ ਚੀਜ਼ ਦੀ ਲੋੜ ਆ।
ਹਾਂ, ਗਾਂਹ ਜਾਂਦੇ ਆ।
ਲੋੜ ਆ ਕਾਹੇ ਦੀ ਤਾਂ ਆਪਾਂ ਪਹੁੰਚਦੀ ਕਰ ਦਾਂਗੇ ਫਿਰ, ਇਹੀ ਆਪਣੇ ਵੱਸ ਆ। ਭਲਕੇ ਮੁਸੀਬਤ ਆ ਸਕਦੀ ਇਹ ਕੋਈ ਪਤਾ ਨਹੀਂਗਾ।
ਸਹੀ ਗੱਲ ਆ।
ਤੇ ਆਪਾਂ ਹੀ ਸੇਵਾ ਕਰਨੀ, ਆਪਾਂ ਹੀ ਇੱਕ ਦੂਜੇ ਦੀ ਸਰਕਾਰ ਤਾਂ ਕੋਈ ਕਰਦੀ ਨਹੀਂ ਕੁਝ।
ਭਰਾ ਨਾਲ ਭਰਾ ਹੀ ਖੜਦਾ ਹੁੰਦਾ। ਸਰਕਾਰ ਨੇ ਕੀ ਕਰਨਾ ਯਾਰ, ਆਹ ਤਾਂ ਉੱਥੋਂ ਨਾ ਰਟੌਲਾਂ ਵਾਲਾ।
ਆਪਣੇ ਮੋਡੀਫਾਈਡ ਟਰੈਕਟਰ ਹੀ ਕੰਮ ਆਉਣੇ ਹੁਣ।
ਸਹੀ ਗੱਲ ਆ। ਜਿਨ੍ਹਾਂ ਨੇ ਕਹਿੰਦੇ ਆ ਟਾਇਰ ਵੱਡੇ ਪਾਏ, ਡੈਕ ਵੱਡੇ ਲਾਏ, ਬੰਪਰ ਵੱਡੇ ਲਾਏ।
ਟਰੈਕਟਰ ਹੁਣ ਬਾਈ ਕੰਮ ਆਉਂਦੇ ਆ, ਮਿੱਟੀ ਤੇ ਲੱਗੇ ਆ ਸਾਰੇ ਭਰਾਵਾਂ ਦੇ ਟਰੈਕਟਰ, ਉਹੀ ਕੰਮ ਆਉਂਦੇ ਹੁਣ ਤਾਂ।
ਸਹੀ ਗੱਲ ਆ।
ਮਹਿੰਦੇ ਚਲਾਨ ਕੱਟ ਕੇ ਉਹ ਕਰਦੇ ਆ, ਹੁਣ ਸਰਕਾਰ ਖੜੀ ਕੋਈ ਨਾਲ?
ਹੁਣ ਕਿੱਧਰ ਗਏ ਉਹ ਪੁਲਿਸ ਵਾਲੇ ਚਲਾਨ ਕੱਟਣ ਵਾਲੇ?
ਅਪਡੇਟ ਜਾ ਕੇ ਦੇਖਦੇ ਕੀ ਬਣਦਾ।
ਜੀ ਆ ਪਹੁੰਚ ਗਏ ਸੀ ਆਪਾਂ ਇੱਥੇ ਪਿੰਡ, ਬੱਸ ਸਟੈਂਡ ਆ ਪਿੰਡ ਦਾ। ਤੇ ਇੱਥੇ ਲੋੜ ਆ ਪੱਠਿਆਂ ਦੀ, ਬਾਈ ਹੁਣੀ ਪੱਠੇ ਆਂਹਦੇ ਆ ਤੇ ਤੂੜੀ ਤੇ ਪੱਠੇ ਆ ਦੇਖ ਲਓ ਬਈ। ਤੇ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਵੱਧ ਤੋਂ ਵੱਧ ਵੀਰ ਇੱਥੇ ਪੱਠੇ ਲਿਆਓ, ਤੂੜੀ ਤੇ ਪੱਠੇ ਬਈ। ਮੱਝਾਂ ਇੱਥੇ ਭੁੱਖੀਆਂ ਵਿਚਾਰਿਆਂ ਦੀਆਂ, ਦੇਖੋ ਕੀ ਹਿਸਾਬ ਕਿਤਾਬ ਆ। ਤੇ ਬਈ ਇੱਥੇ ਪੱਠੇ ਲਿਆਓ ਯਾਰ ਵੱਧ ਤੋਂ ਵੱਧ।
ਕੁਬਦੀਨਾ ਪਿੰਡ ਆ ਵੀਰੇ, ਕੁਬਦੀਨਾ, ਕੁਬਦੀਨੇ ਵਾਲਾ। ਤੇ ਆ ਪਾਣੀ ਇੱਧਰ ਸਾਹਮਣੇ, ਇੱਧਰਲੀ ਸਾਈਡ ਵੀ ਪਾਣੀ, ਸਾਰੇ ਪਾਸੇ ਪਾਣੀ ਪਾਣੀ ਆ। ਤੇ ਇੱਥੇ ਲਿਆਓ ਵੀਰੇ ਵੱਧ ਤੋਂ ਵੱਧ ਪੱਠੇ ਤੇ ਤੂੜੀ। ਫਿਰ ਆਪਾਂ ਵੱਢ ਕੇ ਰਲਾ ਕੇ ਤੂੜੀ 'ਚ ਇਕੱਠੇ ਭਰ ਲਿਆਉਣਾ ਟਰਾਲੀਆਂ।
ਨਹੀਂ, ਆਪਾਂ ਰਲਾ ਕੇ ਲਿਆਵਾਂਗੇ ਆਪਾਂ ਨਾ।
ਹਾਂ ਹਨਾ ਬਾਬਾ, ਰਲਾ ਕੇ ਲੈ ਆਵਾਂਗੇ,
ਰਲਾ ਕੇ ਲਿਆਵਾਂਗੇ ਬਾਈ, ਅਸੀਂ ਇਹ ਤਿੰਨ ਟਰਾਲੇ ਲਿਆਵਾਂਗੇ। ਤਾਂ ਹੀ ਅੱਜ ਅਸੀਂ ਵੇਖਣ ਹੀ ਆਏ ਆ, ਗੱਡੀ ਤੇ ਤਾਂ ਹੀ ਆਏ ਪਹਿਲਾਂ।
ਰਲਾ ਕੇ ਲਿਆਵਾਂਗੇ।
ਕੋਈ ਡਰ ਨਹੀਂ, ਕੋਈ ਨਹੀਂ, ਨਹੀਂ ਗੁੱਸਾ ਨਾ ਕਰ ਵੀ ਲੜ ਇਹਦੇ ਚ ਨਾ ਜਨਾਨੀ ਬੋਲੇ ਨਾ ਲੜ।
ਪਾਣੀ ਹੈ ਹੀ ਬਹੁਤ ਬਾਈ।
ਹਾਂ ਵੀ ਪਹਿਲੇ ਕੁਤਬੁੱਦੀਨ ਲਾ ਲਓ, ਉਹ ਪਾਸੇ ਹੋ ਜਾਣਗੇ, ਫਿਰ ਦੂਜੇ ਵਾਲੇ ਆ ਜਾਣਗੇ।
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ, ਬਾ ਆਪਾਂ ਤਾਂ ਹੀ ਅੱਜ ਆਉਣਾ ਸੀਗਾ, ਆਈਗਾ ਪਹਿਲਾਂ ਦੇਖ ਆਈਏ ਹਨਾ।
ਹਾਂਜੀ, ਸਾਡੇ ਟਰਾਲੇ ਦੋ ਭਰੇ ਖੜੇ ਆ, ਇੱਕ ਭਰਨਾ ਵਾ।
ਉਹਨਾਂ ਪਰਸੋਂ ਆਉਣਾ ਗਾਜ ਆਏ ਨੇ ਤੇ ਉਹਨਾਂ ਨੇ ਅਸੀਂ ਇਹੋ ਗੱਲ ਸਮਝਾ ਕੇ ਬੇਨਤੀ ਕੀਤੀ, ਮਸ਼ੀਨਾਂ ਤੋਂ ਪਰਾਂ ਇਹ ਪਿੰਡ ਕੁਤਬੁੱਦੀਨ ਚ ਵੜ ਜਾਂਦਾ, ਅੱਧਾ ਪਿੰਡ ਇਹ ਵੜ ਜਾਂਦਾ, ਇਹ ਦੋ ਨੇ।
ਹਾਂਜੀ। ਅੱਛਾ ਜੀ। ਹਾਂਜੀ, ਪੀ ਲੈਂਦੇ ਕੋਈ ਨਹੀਂ। ਤੇ ਇੱਧਰ ਇਦੂ ਗਾਂਹ ਵੀ ਪਿੰਡ ਹੈਗੇ ਆ,
ਇਹ ਪਹਿਲੇ ਆ ਗਿਆ,
ਤੇ ਉਹ ਫਿਰ ਉਹਦਾ ਖਾਲੀ ਹੋਣਾ ਜਮਾ।
ਨਹੀਂ ਨਹੀਂ, ਇਹ ਕੁਤਬੁੱਦੀਨ ਆ ਗਿਆ ਤੇ ਤੋੜਾਂ ਦੀ ਬਸਤੀ ਆ ਗਈ,
ਨਹੀਂ ਹੈਗੇ। ਪਾਣੀ ਕਿੰਨੇ ਕਿੰਨੇ ਫੁੱਟ ਆ ਬਾਈ ਆ ਏਰੀਆ?
ਹਾਂਜੀ।
ਤੇ ਤੋੜਾਂ ਦੀ ਬਸਤੀ ਤੋਂ ਬਾਅਦ ਆ ਗਿਆ ਜੱਲੋ ਕਿਆ ਗੱਗੜ ਚੱਕ ਆ ਗਿਆ।
ਹਾਂਜੀ।
ਉਹ ਗੱਗੜ ਚੱਕ ਪੈਂਦਾ ਮਾਝੇ ਚ, ਉਹ ਇਧਰ ਵੀ ਵੰਡ ਮਾਰੀ ਜਾਂਦੇ, ਉਧਰ ਵੀ ਮਾਰੀ ਜਾਂਦੇ ਨੇ, ਉਹ ਬੇੜਿਆਂ ਲਿਆਉਂਦੇ ਚੱਜਾਂ ਤੇ।
ਅੱਛਾ ਜੀ। ਹਾਂਜੀ ਹਾਂਜੀ,
ਤੇ ਪਰ ਅਸੀਂ ਤੇ ਵੀ ਪਿੰਡ ਪਿੰਡ ਦੇ ਨੂੰ ਵੰਡੋ।
ਸਹੀ ਗੱਲ ਆ ਜੀ। ਨਹੀਂ ਕੋਈ ਗੱਲ ਨਹੀਂ ਬਾਬਾ, ਇੱਥੇ ਲਿਆਵਾਂਗੇ,
ਬੰਦਾ ਸਿਆਣੇ।
ਬਾਈ ਤਾਂ ਹੀ ਵੇਖਣ ਹੀ ਆਏ ਵੀ ਕੀ।
ਜ਼ਰੂਰ ਆਵਾਂਗੇ ਜੀ। ਤੇ ਇੱਧਰ ਦੀ ਵੀ ਹੋਰ ਰਾਹ ਆਉਂਦਾ ਬਾਬਾ?
ਹਾਂ, ਇਹ ਜਾਂ ਮੱਲਾਂ ਵਾਲਾ,
ਮੱਲਾਂ ਤੋਂ ਜੀਰੋ ਸਿੱਧਾ ਹਨਾ, ਇੱਧਰ ਜਾਵਾਂਗੇ ਦਰਖਤ ਬਹੁਤ ਨੀਵੇਂ ਆਪਾਂ ਬਾਬਾ, ਟਰੈਕਟਰਾਂ ਛਤਰੀਆਂ ਬਹੁਤ ਉੱਚੀਆਂ।
ਹਾਂ ਜੀਰਾ ਸਿੱਧਾ ਉਹ ਫਾਟਕ ਜੀਰੇ ਤੋਂ। ਉਹ ਨਹੀਂ ਨਹੀਂ, ਜਾਂ ਉਹ ਜਾਣਾ ਆਉਣਾ ਨਾ, ਉਹ ਸਿੱਧਾ ਰੋਡ ਆਇਆ ਪੱਟੀ ਵਾਲਾ, ਆ ਇੱਥੇ ਫੱਤੇ ਵਾਲਾ ਇਹਨੂੰ।
ਹਾਂਜੀ। ਹਾਂਜੀ, ਵੱਡਾ ਰੋਡ ਇੱਧਰ ਦੀ।
ਹਾਂਜੀ, ਆਹ ਵੱਡਾ ਰੋਡ ਇੱਥੇ ਆ ਗਿਆ।
ਹਾਂਜੀ ਹਾਂਜੀ, ਠੀਕ ਆ ਬਾਬਾ ਜੀ।
ਆ ਵੀ ਸਿੰਗਲ ਆਉਂਦਾ, ਉਹ ਵੀ ਸਿੰਗਲ ਆਉਂਦਾ,
ਤੇ ਉਹ ਜਿਹੜਾ ਵੱਡਾ ਰੋਚ ਰਸਤਾ ਜੀ ਫਤਿਆਂ ਵਾਲਾ, ਇੱਧਰ ਹੀ ਆ ਜਾਂਦਾ ਨਾ ਉਹ ਮੱਲੋਗੀ ਮੱਲਾਂ ਵਾਲਾ।
ਸਿੱਧਾ ਜਾਂਦਾ ਉਹ ਸਿੱਧਾ ਜੀਰਾ ਜੀਰਾ ਚੌਂਕ ਸਿੱਧਾ ਹੀ।
ਹਾਂਜੀ ਹਾਂਜੀ, ਉੱਧਰ ਹੀ ਆਉਣਾ, ਜੀਰੇ ਆਉਣਾ ਜੀ, ਜੀਰੇ ਆਉਣਾ।
ਹਾਂ, ਭਾਵੇਂ ਕੁਹਾਲੇ ਥਾਣੀ ਆ ਜਾਓ, ਭਾਵੇਂ ਉਧਰ ਦੀ ਆ ਜਾਓ, ਭਾਵੇਂ ਮੁਖਮੂ ਨੂੰ ਆ ਜਾਓ।
ਹਾਂਜੀ ਬਾਬਾ ਜੀ, ਠੀਕ ਆ ਜੀ। ਕਿਉਂਕਿ ਇੱਧਰ ਦੀ ਤਾਂ ਹੁਣ ਜਿੱਧਰ ਦੀ ਆਏ ਵੇਖਿਆ, ਸਾਡੇ ਟਰੈਕਟਰ ਦੀਆਂ ਛਤਰੀਆਂ ਉੱਚੀਆਂ ਤੇ ਉਹ ਫਿਰ ਦਰਖਤਾਂ ਚੜ੍ਹਨਗੀਆਂ ਜੀ।
ਸਾਡਾ ਇਹ ਮਤਲਬ ਹੈ, ਮੈਂ ਰਿਹਾ ਮਹਿਕਮੇ 'ਚ ਸੜਕ ਦੇ ਕਰ ਰਿਹਾ, ਮੈਨੂੰ ਸਾਰੇ ਰੋਡਾਂ ਦਾ ਪਤਾ ਕਿੱਥੇ ਤੇ ਕਿੱਥੇ ਕਿੱਥੇ।
ਅੱਛਾ ਜੀ, ਠੀਕ ਆ ਬਾਬਾ ਜੀ, ਕੋਈ ਗੱਲ ਨਹੀਂ, ਇੱਧਰ ਦੀ ਆਵਾਂਗੇ।
ਇਹ ਸਿੱਧਾ ਕੁਹਾਲੇ ਪੜਾਣਾ ਆ ਜਾ ਸਕਦੇ ਨੇ ਨਹਿਰਾਂ ਤੋਂ ਅੱਗੇ ਲੰਘ ਕੇ, ਇਹ ਵੀ ਸਿੱਧਾ ਪੈਂਦਾ ਮੱਲਾਂ 'ਚ ਪਰੋਂ।
ਠੀਕ ਆ ਬਾਬਾ ਜੀ, ਠੀਕ ਆ, ਕੋਈ ਗੱਲ ਨਹੀਂ।
ਕਾਲੂ ਵਾਲਾ ਵੀ ਪੈ ਜਾਂਦਾ, ਕੁਹਾਲਾ ਆ ਗਿਆ, ਪੜਾਣਾ ਆ ਗਿਆ, ਸੁਰ ਸਿੰਘ ਆ ਗਿਆ,
ਹਾਂਜੀ, ਬਾ ਘੁਆਲੇ ਦੇ ਆਪਣੀ ਰਿਸ਼ਤੇਦਾਰੀ ਵੀ ਹੈਗੀ ਆ ਜੀ, ਕੋਈ ਗੱਲ ਨਹੀਂ, ਉੱਥੋਂ ਪੁੱਛ ਲਾਂ ਘੁਆਲੇ, ਫਿਰ ਪੁੱਛ ਲਾਂ ਸਿੱਧਾ ਪਿੰਡ।
ਫਿਰ ਸਿੱਧੇ ਵੀ ਆ ਸਕਦੇ, ਸਿੱਧਾ ਇੱਥੇ ਆਓ ਜਮਾ।
ਠੀਕ, ਚੱਲ ਵੜੋ। ਆਹ ਦੇਖ ਲਓ ਬਈ ਪਾਣੀ ਪਿੰਡ 'ਚ, ਬੁਰਾ ਹਾਲ ਆ ਯਾਰ ਲੋਕਾਂ ਦਾ ਵਿਚਾਰਿਆਂ ਦਾ। ਉਹ ਵਿਚਾਰਾ ਚਵਾਰੇ ਤੇ ਫਸਿਆ ਖੜਾ,
ਠੀਕ ਆ, ਤੇ ਇੱਧਰ ਦੀ ਤਾਂ ਰਸਤਾ ਬੰਦ ਹੋਊਗਾ ਫਿਰ ਹਨਾ?
ਕਿੰਨਾ ਪਾਣੀ ਪਾਣੀ ਆ ਚਾਰੇ ਪਾਸੇ।
ਰਸਤਾ ਬੰਦ ਹੋਣਾ ਇੱਧਰ ਤੁਹਾਡੇ।
ਬਈ ਯਾਰ ਇੱਥੇ ਲਿਆਓ ਵੱਧ ਤੋਂ ਵੱਧ ਪੱਠੇ ਪਹੁੰਚਾਓ, ਜਿੰਨਾ ਪਹੁੰਚਾਇਆ ਤੂੜੀ ਪੱਠੇ ਆਉਂਦੇ ਬਈ, ਸਾਨੂੰ ਲੰਗਰ ਪ੍ਰਸ਼ਾਦੇ ਦੀ ਲੋੜ ਨਹੀਂ, ਲੰਗਰ ਪ੍ਰਸ਼ਾਦਾ ਵਾਧੂ ਆ।
ਮੈਂ ਕਿਹਾ ਰਸਤਾ ਬੰਦ ਹੋ ਗਿਆ।
ਤੂੜੀ ਪੱਠੇ ਮੱਝਾਂ ਵਾਸਤੇ ਬਈ ਜਿੰਨੇ ਲਿਆਂਤੇ ਜਾਂਦੇ ਆ।
ਉਹ ਵਿਚਾਰੇ ਫਿਰਦੇ ਕਿਸ਼ਤੀਆਂ ਲਈ।
ਲੱਗਦਾ ਪਿੰਡ ਫਤਿਹਾਬਾਦ ਆ ਨਾ ਪਿੰਡ ਇਹ।
ਫਤਿਹਾਬਾਦ, ਹਾਂ।
ਦੇਖ ਲਓ ਬਈ।
ਆਪਾਂ ਕੱਲ੍ਹ ਨੂੰ ਆਵਾਂਗੇ ਇੱਧਰ ਦੀ, ਪੜਾਣਾ ਘਵਾਲਾ, ਘਵਾਲਿਓ ਇੱਧਰ ਦੀ। ਹਾਂ,
ਉਹ ਮੁੰਡੇ ਨੂੰ ਫੋਨ ਲਾਇਆ ਆ ਹੋਵੇ ਉਹਨਾਂ ਦੇ ਘਰ, ਉਹ ਮੈਂ ਖੜਾ।
ਆਹੀ ਆ ਚਵਾਰੇ ਤੇ ਉਹੀ ਖੜਾ।
ਹਾਂ ਹਾਂ,
ਕੀ ਆਂਦਾ ਉਹ?
ਉਹ ਕਹਿੰਦਾ ਜੇ ਤਾਂ ਅੱਜ ਚਾਰ ਹੈਗਾ ਤੇ ਦੇ ਜੋ, ਜੇ ਨਹੀਂ ਨਹੀਂ ਨਹੀਂ, ਮੈਂ ਕਿਹਾ ਸਵੇਰੇ ਪੱਠੇ, ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਆ ਜਾਓ ਜਦੋਂ
ਚਾਰ ਤਾਂ ਨਹੀਂ, ਸਵੇਰੇ ਲਿਆਵਾਂਗੇ ਪੱਠੇ।
ਸਵੇਰੇ ਲਿਆਵਾਂਗੇ ਆਪਾਂ ਤਿੰਨੇ ਟਰਾਲੇ ਲੈ
ਜੇ ਆਪਣੇ ਲਈ
ਦੇਖੀ ਕਿੰਨਾ ਸੋਹਣਾ ਕਿਸੇ ਦਾ
ਹੋਰ
ਸਵੇਰੇ
ਘਰ ਪਾਇਆ ਨਾ ਯਾਰ ਆਹ।
ਪਾਣੀ ਕਿੰਨਾ ਯਾਰ ਵੇ, ਉਹ ਪਰੇ ਸਾਰਾ ਕਿੰਨਾ।
ਹੁਣ ਉਹ ਚਾਹ ਪੀ ਕੇ ਜਾਣਾ ਹੀ ਪੈਣਾ ਆਪਾਂ ਨੂੰ।
ਘਰ ਕਿੱਥੇ ਉਹਦਾ?
ਉਹ ਮੈਂ ਨਾਲ ਹੀ ਉੱਥੋਂ।
ਉਹ ਤੋਂ ਚਾਹ, ਮੈਂ ਤੇ ਉਹ ਜਾਣਾ ਚਾਹ ਪੀਣਾ।
ਨਹੀਂ ਨਹੀਂ, ਉਹ ਉਹਦਾ ਫੁੱਫੜ ਆ ਉਹ।
ਉਧਰ ਨਹੀਂ ਚਾਹ ਪੀਣ ਜਾਣਾ।
ਅੱਛਾ,
ਹਾਂ,
ਆਹ ਆ ਗਈ ਕਿਸ਼ਤੀ ਓਏ।
ਕਿਸ਼ਤੀ ਵੀ ਆ ਗਈ ਬਾਈ, ਆ ਦੇਖੋ।
ਸੜਕ ਆ ਰਹੇ ਜਾਂਦੀ।
ਹੈਲੋ, ਉਹ ਮੈਂ ਕਿਹਾ ਤੇਰੇ ਤਾਂ ਰਸਤਾ ਬੰਦ ਆ ਹਨਾ।
ਫਤਿਹਾਬਾਦ ਪਿੰਡ ਆ ਬਾਈ, ਜੀਰੇ ਕੋਲੇ। ਜੀਰੇ ਤੋਂ ਆਓ ਸਿੱਧਾ ਪੜਾਣਾ, ਪੜਾਣੇ ਤੋਂ ਘਵਾਲਾ, ਘਵਾਲੇ ਤੋਂ ਸਿੱਧਾ ਫਤਿਹਾਬਾਦ ਬਾਈ, ਇੱਧਰ ਮੱਲਾਂ ਵਾਲੇ ਕੋਲ ਦੀ। ਤੇ ਇੱਥੇ ਪਿੰਡ ਦੇ ਵਿੱਚ ਚਾਰ ਲਿਆਓ ਯਾਰ, ਵੱਧ ਤੋਂ ਵੱਧ ਚਾਰ ਪੱਠੇ, ਤੂੜੀ ਜਿੰਨੀ ਆ ਸਕਦੀ ਲਿਆਓ। ਬਹੁਤ ਬੁਰਾ ਹਾਲ ਆ ਬਾਈ ਇੱਥੇ ਲੋਕਾਂ ਦਾ।
ਉਹ ਭਰਨਾ ਜਾ ਥੋੜਾ ਜਿਹਾ।
ਉਹਨਾਂ ਦੇ ਲੰਗਰ ਪ੍ਰਸ਼ਾਦਾ ਵਾਧੂ, ਬਸ ਸਾਨੂੰ ਪੱਠਿਆਂ ਦੀ ਲੋੜ ਆ ਬਾਈ। ਚਾਰ ਹੋਵੇ, ਤੂੜੀ ਹੋਵੇ, ਹਰੇ ਹੁਣ ਪੱਠੇ ਜਿੰਨੇ ਮਰਜ਼ੀ ਵੀਰੇ ਵੱਧ ਤੋਂ ਵੱਧ, ਕਿਉਂਕਿ ਮੱਝਾਂ ਬਹੁਤ ਭੁੱਖੀਆਂ ਖੜੀਆਂ, ਪੱਠੇ ਪੁੱਠੇ ਵਿਚਾਰਿਆਂ ਫਸਲਾਂ ਸਭ ਰੁੜ ਗਈਆਂ ਯਾਰ।
ਸਾਰਾ ਕੁਝ ਇੱਥੇ ਹੀ ਜਾਂਦਾ।
ਦੇਖ ਲਓ ਚਾਰੇ ਪਾਸੇ ਪਾਣੀ ਪਾਣੀ ਆ ਬਾਈ। ਬਾਈ ਇੱਕ ਵਾਰ ਪਿੰਡ ਦੀ ਫੇਰ ਲੋਕੇਸ਼ਨ ਦੇ ਦਿੰਦੇ ਆ। ਜੀਰਾ ਸ਼ਹਿਰ, ਫਿਰੋਜ਼ਪੁਰ ਜ਼ਿਲ੍ਹਾ। ਜੀਰੇ ਸ਼ਹਿਰ ਚੋਂ ਸਿੱਧਾ ਪੜਾਣਾ ਫਿਰੋਜ਼ਪੁਰ ਰੋਡ ਤੇ, ਤੇ ਪੜਾਣੇ ਤੋਂ ਸਿੱਧਾ ਬਾਈ
ਬਸ ਇਧਰੋਂ ਅਜੇ ਆਉਣਾ ਹੀ ਆ, ਗਾਂਹ ਵੇਖਦੇ ਆ ਕੀ ਸਿਸਟਮ ਆ। ਇਦੋਂ ਗਾਂਹ ਇਧਰ ਨੂੰ ਹਰੀ ਵਾਲੀ ਸਾਈਡ ਆਉਨੇ ਆ।
ਘਵਾਲਾ, ਘਵਾਲੇ ਤੋਂ ਸਿੱਧਾ ਫਤਿਹਾਬਾਦ ਰੋਡ ਆ ਜਾਂਦਾ, ਤੇ ਮੱਲੋਂ ਵਿੱਚ ਦੀ ਵੀ ਆਈਦਾ। ਤੇ ਮੇਰਾ ਵੀਰ ਇੱਥੇ ਵੱਧ ਤੋਂ ਵੱਧ ਯਾਰ ਲਿਆਓ ਭਰਾ ਮੇਰਾ ਪੱਠੇ, ਚਾਰ, ਤੂੜੀ, ਹਰੇ, ਲੰਗਰ ਪ੍ਰਸ਼ਾਦਾ ਵਾਧੂ ਆਉਂਦੇ ਬਾਈ।
ਹਾਂ, ਗੱਡੀ ਤੇ ਗਏ
ਸਾਡੇ ਮੱਝਾਂ ਭੁੱਖੀਆਂ ਤੇ ਸਾਰਿਆਂ ਦੇ ਵੀਰਾਂ ਦੇ ਵੱਲੋਂ ਪੱਠੇ ਡੁੱਬੇ ਪਏ ਆ। ਮੇਰਾ ਭਰਾ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਬੰਦੇ ਕੋਲ ਚਲੀ ਜਾਵੇ। ਤੇ ਦੇਖਦੇ ਹਾਂ ਅੱਜ ਆਪਣੇ ਪੰਜਾਬ ਨਾਲ ਕਿਹੜਾ ਖੜਦਾ। ਜਦੋਂ ਆਪਣੇ ਪੰਜਾਬ ਨੂੰ, ਜਦੋਂ ਕਿਸੇ ਮੁਲਕ ਨੂੰ ਆਪਣੇ ਲੋੜ ਪਈ, ਆਪਣਾ ਪੰਜਾਬ ਮੂਹਰੇ ਹੋਇਆ।
ਹਾਂਜੀ ਵੀਰੇ, ਆਪਾਂ ਉਧਰ ਸੁਲਤਾਨਪੁਰ ਲੋਧੀ ਵੱਲ ਨੂੰ ਤਾਂ ਬਹੁਤ ਜਾ ਰਹੇ ਹਾਂ।
ਕਿੱਧਰ ਜਾਣਾ? ਇਹ ਅਸੀਂ ਤਾਂ ਪੁੱਛਣਾ ਇੱਥੇ ਪੱਠਿਆਂ ਦੀ ਸੇਵਾ ਤੇ, ਪਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਸਾਡੇ ਰਿਸ਼ਤੇਦਾਰਾਂ ਦਾ ਪਿੰਡ ਹੀ ਇਹ ਤਾਂ। ਕਦੇ ਆਏ ਨਹੀਂ ਰਿਸ਼ਤੇਦਾਰੀ 'ਚ, ਬਹੁਤ ਟਾਈਮ ਹੋ ਗਿਆ, ਹੁਣ ਰਿਸ਼ਤੇਦਾਰਾਂ ਦੇ ਘਰੇ ਚੱਲੇ ਆ। ਆਹ ਤੁਰੇ ਜਾਂਦੇ ਬਜ਼ੁਰਗ ਸਾਡੇ ਰਿਸ਼ਤੇਦਾਰ।
ਫਿਰ ਵੀ ਜਿਗਰੇ ਵਾਲੀ ਗੱਲ ਆ,
ਬਈ ਆਇਆਂ ਨੂੰ ਬਹੁਤ ਟਾਈਮ ਹੋ ਗਿਆ, ਪਰ ਇੱਥੇ ਆ ਕੇ ਗੱਲ ਕੀਤੀ, ਬਾਅਦ ਚ ਬਾਪੂ ਉਹਨਾਂ ਨੇ ਪਛਾਣਿਆ। ਸਾਨੂੰ ਤਾਂ ਚੇਤਾ ਹੀ ਨਹੀਂ ਸੀ, ਕਿਉਂਕਿ ਨਿੱਕੇ ਹੁੰਦੇ ਆਏ, ਪਰ ਪਹਿਲਾਂ ਆਏ ਨਹੀਂ ਕਦੇ ਉਦੋਂ ਬਾਅਦ ਇੱਥੇ।
ਬਹੁਤ ਵੱਡਾ ਜਿਗਰਾ।
ਨਿੱਕੇ ਹੁੰਦੇ ਆਏ ਇੱਥੇ
ਬਹੁਤ ਵੱਡਾ ਜਿਗਰਾ, ਫਿਰ ਵੀ
ਫਿਰ ਵੀ ਚਾਹ ਪਾਣੀ ਪੁੱਛਦਾ ਆਪਾਂ
ਤੇ ਵੱਡੇ ਹੋਏ ਆਏ ਨਹੀਂ,
ਦੀ ਘੜੀ ਦੇ ਵਿੱਚ।
ਨੂੰ, ਵੇਖ ਲਾ ਯਾਰ।
ਰਿਸ਼ਤੇਦਾਰ ਨਿਕਲੇ ਯਾਰ।
ਰਿਸ਼ਤੇਦਾਰ ਹੀ ਨਿਕਲੇ ਆਪਣੇ ਗੁਰੂਆ, ਤੁਸੀਂ ਤਾਂ ਪੁੱਛਿਆ ਹੀ ਨਹੀਂ ਯਾਰ, ਕਮਾਲ ਹੋ ਗਈ ਆ।
ਤੇ ਨਿੱਕੇ ਹੁੰਦੇ ਆਏ ਆ, ਵੱਡੇ ਆਪਾਂ ਆਏ ਨਹੀਂ, ਭੁੱਲੇ ਫਿਰਦੇ ਯਾਰ।
ਨਿੱਕੇ ਹੁੰਦੇ ਆਏ, ਵੱਡੇ ਹੋ ਗਏ ਵੀ ਆਇਆ ਕਦੋਂ
ਜੀ ਵੇਖੋ ਕਿੰਨੇ ਮਾੜੇ ਹਾਲਾਤ ਹੋਏ ਪਏ ਆ।
ਇਹ ਲਾ ਬਾਪੂ ਨੇ ਪਛਾਣ ਲਿਆ, ਆਪਾਂ ਭੁੱਲੇ ਫਿਰਦੇ ਨਾ।
ਸਹੀ ਗੱਲ ਆ, ਪੁਰਾਣੇ ਗੁਰੂਆ ਪਿੰਡ ਕੁਤਬਦੀਨ ਪਿੰਡ ਆ ਨਾ ਇਹ?
ਸਹੀ ਗੱਲ ਆ।
ਹਾਂ, ਕੁਤਬਦੀਨ।
ਕੁੱਪਦੀਨ ਕੁੱਪਦੀਨ।
ਮੁਸਲਮਾਨਾਂ ਦਾ ਪਿੰਡ ਆ ਨਾ ਇਹ, ਮੈਨੂੰ ਲੱਗਦਾ ਪਾਕਿਸਤਾਨ ਦਾ ਪਿੰਡ ਲੱਗਦਾ ਇਹ।
ਯਾਰ।
ਇੱਧਰ ਵੀ ਸਾਰੇ ਪਾਣੀ ਪਾਣੀ ਆ ਵੇਖ ਲਾ।
ਆਵੇ ਪਾਣੀ
ਹੁਣ ਚੱਲੇ ਜੀ ਘਰੇ ਰੈਸਟੋਰੈਂਟ ਤੇ ਪੀ ਕੇ ਆਉਂਦੇ ਚਾਹ।
15 ਫੁੱਟ ਪਾਣੀ ਆ।
ਤੇ ਆਪਾਂ ਤਾਂ ਪਤਾ ਹੀ ਨਹੀਂ ਲੱਗਾ ਜੀ, ਕਿਉਂਕਿ ਵਾਹਵਾ ਟਾਈਮ ਹੋ ਗਿਆ, ਨਿੱਕੇ ਹੁੰਦੇ ਆਏ ਸੀ, ਉਦੋਂ ਬਾਅਦ ਆਏ ਨਹੀਂ। ਹੁਣ ਤਾਂ ਆਪ ਵੀ 36 36 ਸਾਲਾਂ ਦੇ ਹੋ ਗਏ ਆ ਬਈ, ਤੇ ਮੈਨੂੰ ਲੱਗਦਾ 10 12 ਸਾਲ, 10 10 ਸਾਲਾਂ ਦੇ ਸੀ, 12 12 ਸਾਲਾਂ ਜਦੋਂ ਇੱਥੇ ਆਏ ਸੀ।
ਜੇਰਾ ਵੇਲੋ ਫਿਰ ਵੀ ਆਪਾਂ ਨੂੰ ਚਾਹ ਪਾਣੀ ਪੁੱਛਿਆ। ਇਹਨਾਂ ਦਾ
ਤੇ ਚਲੋ ਬਜ਼ੁਰਗਾਂ ਨੇ ਪਛਾਣ ਲਿਆ ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਸਾਡੇ ਰਿਸ਼ਤੇਦਾਰ ਆ।
ਫਿਰ ਵੀ ਜੇਰਾ ਇਹਨਾਂ ਦਾ ਕਿੱਡਾ ਤਕੜਾ ਯਾਰ, ਹਨਾ? ਫਿਰ ਵੀ ਚਾਹ ਪਾਣੀ ਪੁੱਛਿਆ ਆਪਾਂ ਨੂੰ।
ਚਲੋ ਯਾਰ, ਜਿਵੇਂ ਰੱਬ ਭੇਜਦਾ ਨਾ, ਜਿਵੇਂ ਮਿਲਾਉਂਦਾ ਰੱਬ ਮਿਲਾਉਂਦਾ।
ਆਪਣੇ ਮੈਂ ਕਿਹਾ ਉਧਰਲੇ ਸੇਵਾਦਾਰ
ਹਾਂ ਪ੍ਰਦੀਪ।
ਤੇ ਬਾਕੀ ਵੇਖ ਲਓ ਬਾਈ, ਪਾਣੀ ਸਾਰੇ ਪਾਸੋਂ ਪਿੰਡ ਘਿਰਿਆ ਪਿਆ ਪਾਣੀ ਨਾਲ। ਤੇ ਵੱਧ ਤੋਂ ਵੱਧ ਇੱਥੇ ਪਹੁੰਚਾਓ ਯਾਰ ਬਾਈ, ਲੰਗਰ ਪਾਣੀ ਵਾਧੂ, ਪ੍ਰਸ਼ਾਦਾ ਵਾਧੂ, ਬਸ ਚਾਰ ਦਾਣਾ ਤੂੜੀ ਪੱਠੇ ਬਰੇ ਮੱਝਾਂ ਵਾਸਤੇ ਬਹੁਤ ਲੋੜ ਆ। ਪੱਠੇ ਪੁੱਠੇ ਡੁੱਬੇ ਫਿਰਦੇ ਉਹ ਦੇਖੋ ਸਾਹਮਣੇ, ਤੇ ਇਹ ਚੀਜ਼ਾਂ ਪਹੁੰਚਾਓ ਬਈ, ਲੰਗਰ ਪ੍ਰਸ਼ਾਦਾ ਵਾਧੂ, ਚਾਰ ਤੂੜੀ ਚਰੀ ਪੱਠੇ ਹਰਾ ਤੇ ਦਾਣਾ ਜਿੰਨਾ ਪਹੁੰਚਾ ਸਕਦੇ ਪਹੁੰਚਾਓ ਬਈ। ਜੀਰੇ ਤੋਂ ਸਿੱਧਾ ਪੜਾਣਾ, ਪੜਾਣੇ ਤੋਂ ਸਿੱਧਾ ਘਵਾਲਾ, ਘਵਾਲੇ ਤੋਂ ਸਿੱਧਾ ਫਤਿਹਾਬਾਦ, ਤੇ ਫਤਿਹਾਬਾਦ ਤੋਂ ਇੱਧਰ ਪਿੰਡ ਕੁਤਬਦੀਨ ਵਾਲਾ, ਕੁਤਬਦੀਨ ਵਾਲਾ ਪਿੰਡ ਆ ਬਈ। ਇੱਥੇ ਪਹੁੰਚਾਓ ਜਿੰਨਾ ਪਹੁੰਚਾਇਆ ਜਾਂਦਾ, ਪੱਠੇ ਤੂੜੀ ਚਾਰ ਦਾਣਾ। ਇਹ ਮੱਲਾਂ ਵਾਲੇ ਤੋਂ ਵੀ ਸਿੱਧਾ ਆ ਜਾਂਦਾ ਬਈ। ਤੇ ਕੱਲ੍ਹ ਅਸੀਂ ਆਵਾਂਗੇ ਵੀਰ, ਅੱਜ ਅਸੀਂ ਪਤਾ ਕਰਨ ਹੀ ਆਏ ਸੀ, ਤੇ ਕੱਲ੍ਹ ਆਵਾਂਗੇ ਟਰਾਲੇ ਲੈ ਕੇ ਵੀਰੇ। ਦਾਣਾ ਤੂੜੀ ਪੱਠੇ ਜਿੰਨੀ ਹੈਲਪ ਹੋ ਸਕੀ ਭਰਾਵਾਂ ਦੀ ਕਰਾਂਗੇ। ਬਾਕੀ ਗੱਲਬਾਤ ਕਰਦੇ ਬਈ ਚਾਹ ਪੀ ਕੇ।
ਛੱਡਣੇ ਨਹੀਂ ਸੁਣਨੀ ਔਖਾ ਹੀ ਹੁਣ।
ਹਾਂ ਚੱਲ ਫਿਰ ਵੀ ਜਦੋਂ ਤੇਰਾ ਦੁਬਾਰਾ ਫੋਨ ਆਊ ਫਿਰ ਮੈਂ ਲਾਵਾਂਗੇ ਟਰਾਈ, ਉਹ ਵੀ ਉਹਨਾਂ ਚਿਰ ਇੱਕ ਕਿਸ਼ਤ ਬੋਰਡ ਗਏ ਦੋ ਅੰਦਰ, ਬੋਰਡ ਜਦੋਂ ਆਉਣਗੇ ਫੇਰ ਹੀ ਚਲਾਵਾਂਗੇ।
ਕਿੰਨਾ ਪਾਣੀ ਆ ਦੇਖ ਲਓ, ਇੱਧਰ ਤਾਂ ਲਾਤੀ ਬਈ ਫੋਰਸ ਵੀ ਲਾਤੀ ਇੱਥੇ, ਪੁਲਿਸ ਫੌਜੀ ਫੌਜੀ ਸਾਰੇ ਲਾਤੇ ਆ। ਬੜਾ ਬੁਰਾ ਹਾਲ ਆ ਯਾਰ ਹਨਾ। ਆਹ ਕਿਸ਼ਤੀ ਵੀ ਹੁਣੇ ਆਈ।
ਨਹੀਂ ਨਹੀਂ, ਇੱਕ ਬੋਰਡ ਤਾਂ ਆ ਗਿਆ ਨਾ ਇੱਥੇ।
ਆਹੋ, ਉਹ ਲੈ ਕੇ ਆਉਂਦੇ ਪਏ ਆ।
ਉਹ ਫਿਰ ਉਹ ਲੋਕਾਂ ਨੂੰ ਲੈ ਕੇ ਆਉਂਦੇ ਨਾ ਕੱਢ ਕੇ ਪਾਣੀ ਚੋਂ।
ਉਹ ਪੋਲਟਰੀ ਫਾਰਮ ਵਿਚਾਰਿਆਂ ਦੇ ਵਿੱਚ।
ਹਾਂ ਚੱਲ ਮੈਨੂੰ ਫੋਨ ਕਰਦੀ ਮੇਰਾ ਵੀਰ ਜਦੋਂ
ਇੱਧਰ ਫੌਜੀ ਫੌਜੀ ਸਾਰੇ ਲਾਤੇ ਇੱਥੇ ਆਰਮੀ।
ਤੁਸੀਂ ਨਾ ਆਹ ਚੀਜ਼ ਕਰੋ ਜੇ ਕਰਨਾ ਤੇ।
ਹਾਂਜੀ।
ਵੀ ਕਿਉਂ ਵੀ ਰਾਸ਼ਨ ਦੀ ਨਹੀਂ ਯਾਰ ਕਮੀ, ਰਾਸ਼ਨ ਹਰ ਜ਼ਿਮੀਂਦਾਰ ਦੇ ਘਰੇ 2-2 ਮਹੀਨੇ।
ਹਾਂ ਹਰਮਨ।
ਲਓ ਜੀ ਫਿਰ ਲੱਗ ਗਈ ਫਿਰ ਹੁਣ ਤਿਆਰੀ ਬੋਟ ਦੀ, ਫਿਰ ਜਾਣਗੇ ਆਰਮੀ ਫੌਜੀ ਆਰਮੀ ਵਾਲੇ ਪਾਣੀ 'ਚ। ਤੇ ਬਾਹਲਾ ਬੁਰਾ ਹਾਲ ਆ ਬਈ ਇੱਧਰ ਯਾਰ, ਲਾਈਟ ਵੀ ਕੱਟੀ ਹੋਈ। ਚਲ ਆਹ ਪਿੰਡ 'ਚ ਲਾਈਟ ਹੈਗੀ ਆ, ਬਾਕੀ ਇੱਧਰ ਸਾਰੇ ਲਾਈਟਾਂ ਕੱਟੀਆਂ ਹੋਈਆਂ ਸਾਰੇ। ਰਾਤ ਨੂੰ ਬਾਈਆਂ ਦੇ ਮੱਛਰ ਮੁੱਛਰ ਬਹੁਤ ਹੁੰਦਾ ਤੇ ਬੁਰਾ ਹਾਲ ਆ ਬਈ। ਤੇ ਦੇਖੋ ਇਹ ਹੁਣ ਜਾਣਗੇ ਲੈ ਕੇ ਪਾਣੀ 'ਚ। ਲਿਆ ਆ। ਹਾਂਜੀ, ਤੇ ਹੁਣ ਆਪਾਂ ਆ ਗਏ ਸੀ ਉਧਰੋਂ ਹਰੀਕੇ ਹੈਂਡ ਤੇ। ਤੇ ਆ ਦੇਖੋ ਵੀਰੇ ਪਾਣੀ, ਨਹਿਰਾਂ ਨੂੰ ਵੀ ਛੱਡਿਆ ਹੋਇਆ ਪਾਣੀ। ਇੱਧਰਲੀ ਸਾਈਡ ਵੇਹਣੇ ਆ, ਦੇਖੋ ਬਈ ਪਾਣੀ ਵੇਖੋ ਕਿੰਨਾ ਤੇਜ਼ ਜਾਂਦਾ, ਬੁਰਾ ਹਾਲ ਇੱਧਰ ਸਾਰੇ। ਓਏ ਇੱਧਰ
ਉਹ ਚੱਲਦੇ ਆ, ਵੇਖ ਲਈਏ ਹਨਾ, ਦੇਖ ਲਈਏ।
ਦੇਖੋ ਬਈ ਬਾਹਲਾ ਬੁਰਾ ਹਾਲ ਆ ਜੀ। ਹੋਰ ਹਾਂ ਜੀ, ਇਹਦਾ ਫੋਨ ਨਾ ਹਟ ਲਈ।
ਉਹ ਲੈ ਗਿਆ ਪਾਣੀ ਬਹੁਤ ਆ ਓਏ।
ਓਏ ਆਵੇ, ਓਏ ਆ ਖੁੱਲਾ ਗੇਟ।
ਇੱਧਰ ਛੱਲਾਂ ਵੱਜਦੀਆਂ ਪਰਲੀ ਸਾਈਡ ਤਾਂ।
ਓਏ ਆਵੇ ਖੁੱਲਾ ਆਵੇ।
ਆਇਓ ਰੱਬਾ।
ਕਿੱਥੇ ਖੁੱਲਾ ਇਹ ਗੇਟ?
ਉਹ ਅਗਲਾ ਵੀ ਖੁੱਲਾ।
ਓਏ ਉਹ ਵੇਣੇ ਯਾਰ ਪਰੇ ਉਹ।
ਓਏ ਅਗਲਾ ਉੱਚਾ ਹੋਵੇ ਗੇਟ ਉੱਚਾ ਅਗਲਾ ਵੀ।
ਇੱਧਰ ਦੇਖ ਪਾਣੀ। ਦੇਖੋ ਜੀ, ਪਾਣੀ ਪਾਣੀ ਆ ਚਾਰੇ ਪਾਸੇ। ਓਏ ਓ ਆਏ ਓ ਉਧਰ ਚੱਲਦੇ ਆ। ਉਹ ਨਹੀਂ ਨਿਕਲ ਜਾਏਗਾ ਕੱਚੂ ਘੁਮਾ। ਇੱਧਰ ਦੇਖੋ, ਇੱਧਰ ਬਾਹਲਾ ਪਾਣੀ ਛੱਡਿਆ ਆ, ਬਾਹਲਾ ਬੁਰਾ ਹਾਲ ਆ।
ਆ ਬਗਲੇ ਲੈਂਦੇ ਨਹੀਂ ਆ ਰਹੇ ਅੱਜ ਮੱਥੀਆਂ ਫੜ ਫੜ ਵੇਖ ਇੱਧਰ।
ਇੱਧਰ ਤਾਂ ਬਹੁਤ ਬੁਰਾ ਹਾਲ ਆ, ਪਾਣੀ ਪਾਣੀ ਯਾਰ ਚਾਰੇ ਪਾਸੇ।
ਕਿੰਨੀ ਤੇਜ਼ ਉਹ ਪਾਣੀ ਓਏ।
ਹੁਣ ਆਪਾਂ ਕੱਲ੍ਹ ਨੂੰ ਤੂੜੀ ਦੇ ਟਰਾਲੇ ਭਰਾਂਗੇ ਤੇ ਐਤਵਾਰ ਪੱਠੇ ਵੱਢਾਂਗੇ ਤੇ ਸੋਮਵਾਰ ਆਵਾਂਗੇ।
ਹਾਂਜੀ ਹਾਂਜੀ।
ਸਵੇਰ ਟਾਈਮ ਨਹੀਂ ਤੁਰ ਪੈਣਾ।
ਹਾਂ, ਸੋਮਵਾਰ ਸੁਬਾਹ ਆ ਜਾਂਗੇ,
ਤੁਹਾਡਾ ਕਹਿਣਾ ਸਹਿਮਤ।
ਟਾਈਮ ਨਾਲ ਤੁਰ ਪਾ। ਓਏ ਮਗਰਮੱਛ ਕਿੱਡਾ ਓਹੋ।
ਨਿਕਲ ਤਾਂ ਸਕਦੇ ਆ ਵਿੱਚੋਂ ਆਪਾਂ ਡੁੱਬ ਕੇ ਤਾਂ ਡੁੱਬਦੇ।
ਇਹ ਨਿਕ ਚੱਲ ਵੜ ਜਾ ਵੇ ਨਹੀਂ ਤੂੰ ਨਿਕਲ ਤੈਨੂੰ ਉਹ ਬਾਹਲਾ ਬਾਹਲਾ ਛੱਡਿਆ ਪਾਣੀ ਓਏ।
ਪਰਲੇ ਗੇਟ ਵਾਲੇ।
ਉਹ ਗੇਟ ਵੇਖ ਕਿੰਨਾ ਛੱਡਿਆ।
ਆ ਬਾਹਲਾ ਛੱਡਿਆ ਆ ਉਹ ਚ।
ਆਹ ਗੇਟ ਖੋਲੇ ਆ।
ਹਾਂ ਵੇਖ ਇੱਧਰੋਂ ਆਉਂਦਾ ਕਿੰਨੀ ਸਪੀਡ ਨਾਲ ਆ ਆਈ। ਇਧਰ ਆ ਬਾਹਲਾ ਬੁਰਾ ਹਾਲ ਆ ਯਾਰ।
ਉਧਰੋਂ ਦਿਖਾ, ਇੱਧਰ ਆ, ਇੱਧਰ ਆ।
ਉਧਰੋਂ ਪਾਣੀ ਥੱਲੇ ਨੂੰ ਡਿੱਗਦਾ ਹੋਣਾ।
ਦੀਂਦਾ ਇੱਥੋਂ ਪਾਣੀ।
ਤੁਹਾਡੀ ਓਏ ਉਹ ਫੋਨ ਬਣਾ ਡਿੱਗ ਪਏ। ਦੇਖ ਯਾਰ ਕਿੱਥੇ ਲੱਭਣਾ ਇੱਥੇ, ਔਖਾ ਲੱਭੂ। ਕਾਛਾ ਕੱਢ ਦੇਗਾ, ਕਾਛਾ ਫੋਨ ਕੱਢ ਦੇਗਾ ਸਾਡਾ।
ਹਾਂ ਹਾਂ ਸਿੱਟੋ ਇੱਥੇ ਸਿੱਟੋ।
ਹਾਂ
ਵਾਹ ਵੇ ਬਰਾਬਰ ਆ ਪਾਣੀ ਉਹਦੇ।
ਹੋਰ ਰੱਖਾਂ ਤਾਂ ਜੀ। ਆਹ ਦੇਖ ਲਓ ਬਈ ਪਾਣੀ ਕਿਵੇਂ ਜਾਂਦਾ, ਛੱਲਾਂ ਮਾਰਦਾ। ਬਾਹਲਾ ਜ਼ਿਆਦਾ ਪਾਣੀ ਆ ਬਈ, ਬਹੁਤ ਬੁਰਾ ਹਾਲ ਹੋ ਗਿਆ ਦਰਿਆ ਵਾਲੇ ਸਾਈਡ ਲੋਕਾਂ ਦਾ। ਦੇਖੋ ਇੱਧਰ ਕੀ ਆ ਹੁਣ।
ਤੇਰੀ
ਇਹਦੇ ਉੱਤੋਂ ਦੀ ਆਇਆ ਪਾਣੀ।
ਕਿੰਨਾ ਯਾਰ ਲੈ ਪਰੇ ਆਉਂਦਾ ਹਰੇ ਪਾਣੀ। ਬਾਹਲਾ ਜ਼ਿਆਦਾ ਬੁਰਾ ਹਾਲ ਆ ਭਰਾਵਾ। ਉੱਧਰ ਗੁਰਦੁਆਰਾ ਸਾਹਿਬ ਵੀ ਆ। ਬਾਈ ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਬਾਈ, ਤਾਂ ਕਿ ਹਰ ਇੱਕ ਵੀਰ ਪਹੁੰਚੇ ਯਾਰ ਇੱਥੇ, ਹਰੇਕ ਵੀਰ ਪਹੁੰਚੇ ਰਾਸ਼ਨ ਲੈ ਕੇ ਵੱਧ ਤੋਂ ਵੱਧ। ਆਪਾਂ ਤੁਰ ਪਏ ਸੀ ਪਿੰਡ ਨੂੰ ਤੇ ਹੁਣ ਆਪਾਂ ਕੱਲ੍ਹ ਨੂੰ ਕੀ ਕਰਨਾ, ਤੂੜੀ ਦੇ ਟਰਾਲੇ ਲੱਦਣੇ ਹਨਾ।
ਹਾਂਜੀ ਹਾਂਜੀ,
ਕੱਲ੍ਹ ਨੂੰ ਲੱਦਾਂਗੇ ਬਈ ਆਪਾਂ ਤੂੜੀ ਦੇ ਟਰਾਲੇ ਤੇ ਐ ਤੋਂ ਕੱਲ੍ਹ ਨੂੰ ਸ਼ਨੀਵਾਰ ਆ ਨਾ, ਐਤਵਾਰ ਆਪਾਂ ਪੱਠੇ ਵੱਢ ਕੇ ਕੁਤਰ ਕੇ ਟਰਾਲਾ ਭਰ ਕੇ ਫਿਰ
ਹਾਂ ਆਪਾਂ ਐਤਵਾਰ।
ਦਾਣਾ ਵੀ ਲਿਆਉਣਾ, ਦਾਣਾ ਵੀ ਲਿਆਉਣਾ ਜੀ।
ਸੋਮਵਾਰ ਆਵਾਂਗੇ ਸੁਬਾਹ, ਠੀਕ ਆ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸੋਮਵਾਰ ਸੁਬਾਹ ਆਵਾਂਗੇ ਆਪਾਂ।
ਸੋਮਵਾਰ 7-8 ਵਜੇ ਨੂੰ ਤੁਰ ਪੈਣਾ ਆਪਾਂ ਪਿੰਡੋਂ।
ਹਾਂ,
ਨਾਲ ਚੋਕਰ ਦੀਆਂ 10-15 ਬੋਰੀਆਂ ਜੀ।
ਹਾਂ, 7 ਵਜੇ ਨੂੰ।
ਚਾਹੀਦਾ ਚੋਕਰ ਵੀ ਉਹ ਮੰਗਦੇ ਸੀ ਬਈ, ਚੋਕਰ ਵੀ ਲਿਆ
ਸਹੀ ਗੱਲ ਆ, ਸਹੀ ਗੱਲ।
ਉਹ ਡੀਏਪੀ ਮੰਗਦੇ ਆ।
ਦਿਓ। ਹੁਣ ਇੰਨਾ ਕੁਛ ਤਾਂ ਫਿਰ ਕਿੱਥੋਂ ਲਿਆਈਏ, ਉਹ ਤਾਂ ਸਰਕਾਰ ਦਾ ਕੰਮ ਆ।
ਉਹਦਾ ਹੀ ਮਗਰੋਂ ਦੇ ਕੇ ਆਵਾਂਗੇ।
ਨਹੀਂ ਨਹੀਂ, ਉਹਦਾ ਬਾਅਦ ਚ ਮਗਰੋਂ।
ਸਹੀ ਗੱਲ ਆ। ਆਪਣਾ ਤਾਂ ਇੰਨਾ ਵੀ ਆਪਣੇ ਮੋਹਾਲੀ ਬਈ ਟਰੈਕਟਰ।
ਚਲੋ ਬਈ ਬਾਕੀ ਗੱਲਬਾਤ ਕਰਦੇ ਆਂ ਘਰੇ ਪਹੁੰਚ ਕੇ।
ਹਾਂ,
ਤੇ ਕੇਰਾਂ ਅੱਜ ਹੀ ਆਉਣਾ ਤਾਂ ਹੀ ਅੱਜ ਸੀਗਾ, ਤੇ ਪਰ ਉਹ ਅੱਜ ਹੀ ਪਹਿਲਾਂ ਵੇਖਣਾ ਕਿ ਕਿੱਧਰ ਕਿਹੜੀ ਲੋੜ ਆ, ਤੇ ਨਹੀਂ ਅਸੀਂ ਉੱਧਰ ਤੁਰ ਜਾਣਾ ਸੀ ਉੱਧਰਲੀ ਸਾਈਡ ਸੁਲਤਾਨਪੁਰ ਵੱਲ ਨੂੰ, ਉੱਧਰ ਤਾਂ ਕਹਿੰਦੇ ਪਹਿਲਾਂ ਹੀ ਬਹੁਤ ਗਿਆ ਆ ਰਾਸ਼ਨ ਸਮਾਨ, ਤੇ ਅੱਜ ਫਿਰ ਇੱਧਰ ਦੇਖਣ ਆ ਗਏ, ਵਧੀਆ ਹੋ ਗਿਆ।
ਅਸੀਂ ਲੋਕਾਂ ਦੇ ਯਕੀਨ ਨਹੀਂ ਕਰਦੇ।
ਤੇ ਸੋਮਵਾਰ ਹੀ ਆਉਂਦੇ ਆ।
ਹਾਂਜੀ ਹਾਂਜੀ, ਬਿਲਕੁਲ।
ਤਾਂ ਹਾਂਜੀ ਬਈ ਹੁਣ ਆਪਾਂ ਆ ਗਏ ਸੀ ਆਪਣੇ ਪਿੰਡ, ਆਪਣਾ ਆਪਣੇ ਘਰ ਦੇ ਕੋਲੇ। ਤੇ ਬਈ ਫਿਰ ਹੁਣ ਸਵੇਰੇ ਲੱਦਾਂਗੇ ਆਪਾਂ ਤੂੜੀ ਦੇ 2 ਟਰਾਲੇ, ਤੇ ਪਰਸੋਂ ਵੱਢਾਂਗੇ ਪੱਠੇ, ਤੇ ਫਿਰ ਬਈ ਸੋਮਵਾਰ ਲੈ ਕੇ ਚੱਲਾਂਗੇ 3 ਟਰਾਲੇ, 2 ਟਰਾਲੇ ਤੂੜੀ ਦੇ ਤੇ 1 ਟਰਾਲਾ ਪੱਠਿਆਂ ਦਾ। ਤੇ ਆਪਾਂ ਆ ਗਏ ਸੀ ਹੁਣ ਘਰੇ। ਤੇ ਚਲੋ ਬਈ ਫਿਰ ਜਲਦੀ ਮਿਲਦੇ ਆਂ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਤੇ ਬਾਕੀ ਕੱਲ੍ਹ ਨੂੰ ਕਰਦੇ ਆਂ ਬਾਕੀ ਹੋਰ ਬਾਈ ਬਾਕੀ ਗੱਲਾਂ, ਤੇ ਅੱਜ ਦੇ ਬਲੌਗ ਵਿੱਚ ਸਿਰਫ ਇੰਨਾ ਹੀ। ਤੇ ਜਲਦੀ ਮਿਲਦੇ ਆਂ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਫਿਰ ਉੱਥੇ ਆਪਾਂ ਲੈ ਕੇ ਜਾਂਦੇ ਆਂ ਬਈ ਦੋਨੇ ਟਰਾਲੇ ਉੱਥੇ, ਤਿੰਨੇ ਟਰਾਲੇ, 2 ਟਰਾਲੇ ਤੂੜੀ ਦੇ ਤੇ ਇੱਕ ਟਰਾਲਾ ਬਈ ਪੱਠਿਆਂ ਦਾ ਹਰਿਆਂ ਦਾ। ਤੇ ਪਾਣੀ ਬਹੁਤ ਜ਼ਿਆਦਾ ਆਇਆ ਪਿਆ ਬਈ। ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬਰ। ਤੇ ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ 'ਚ।